ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਅਸੀਂ ਬਣਾਉਣ ਲੱਗੇ ਹਾਂ ਕਰੇਲੇ। ਕੱਲ੍ਹ ਦੇ ਲਿਆਂਦੇ ਪਏ ਸੀਗੇ, ਮੈਂ ਕਿਹਾ ਬਣਾ ਲਈਏ। ਤੇ ਕਰੇਲੇ ਬਣਾਉਣ ਲਈ ਮੈਂ ਜਲਦੀ ਤੋਂ ਜਲਦੀ ਇਹਨੂੰ ਪੀਲ ਕਰਨਾ ਸਟਾਰਟ ਕੀਤਾ, ਛਿੱਲਣਾ ਸਟਾਰਟ ਕੀਤਾ। ਤੇ ਛਿੱਲਦੇ ਛਿੱਲਦੇ ਇਹ ਮੇਰੇ ਵੱਲ ਦੇਖੀ ਜਾਂਦਾ ਸੀ, ਮੇਰੇ ਨਾਲ ਗੱਲਾਂ ਕਰੀ ਜਾਂਦਾ ਸੀ, ਮਤਲਬ ਉੱਦਾਂ ਦੀਆਂ ਮੈਨੂੰ ਚਿੜਾਉਣ ਵਾਲੀਆਂ, ਤੇ ਮੇਰੇ ਕੋਲ ਗਾਲਾਂ ਖਾਧੀਆਂ ਉਹਨੇ ਥੋੜ੍ਹੀਆਂ ਜਿਹੀਆਂ।
ਮੂੰਹ ਤੇ ਪਾਉਣਾ ਕਰ, ਸਿਆਣਿਆਂ ਦੀ ਗੱਲ ਨਾ ਕਰੀ ਕਦੇ ਵੀ ਕੁਛ।
ਤੇ ਮੈਂ ਵੋਇਸ ਓਵਰ ਕਰਤਾ, ਨਹੀਂ ਤੇ ਤੁਹਾਨੂੰ ਸੁਣ ਜਾਣਾ ਸੀਗਾ।
ਮੰਮੀ ਪਹਿਲਾਂ ਮੁੜ ਗਏ, ਇਹ ਵੀ ਗੱਲ ਆ।
ਤੇ ਫਿਰ ਮੈਂ ਉਹਨੂੰ ਕਿਹਾ ਕਿ ਨਹਾ ਲਾ ਜਾ ਕੇ ਜੇ ਜਾਣਾ ਵਾ, ਅੱਜ ਅਸੀਂ ਜਾਣਾ ਸੀ ਕਿਤੇ।
ਕੀ ਗੱਲਾਂ ਕਰਨ ਡਿਆ? ਮੈਂ ਮੈਂ ਛਿੱਤਰ ਹੀ ਖਾਣੇ ਫੇਰ ਤੂੰ ਹਰਾਮ ਜ਼ਿਆਦਾ ਹੀ ਕੋਸ਼ਿਸ਼ ਕਰਦਾ ਉੱਥੇ ਬੈਠਾ।
ਮੈਂ ਕਿਹਾ ਨਹਾ ਲਾ ਜਾ ਕੇ ਜੇ ਜਾਣਾ ਤਾਂ। ਤਾਂ ਫਿਰ ਡਰ ਜਾਂਦਾ ਵਿਚਾਰਾ। ਫਿਰ ਮੈਂ ਕਿਹਾ ਮੈਂ ਕਿਹਾ ਮੈਨੂੰ ਨਾਈਫ ਲਿਆ ਕੇ ਦੇ ਅੰਦਰੋਂ, ਤੇ ਮੈਨੂੰ ਨਾਈਫ ਲਿਆ ਕੇ ਦਿੱਤੀ।
ਚਾਕੂ ਲੈ ਕੇ ਫੜਾ ਮੈਨੂੰ ਅੰਦਰੋਂ।
ਤੇ ਮੈਂ ਜਲਦੀ ਜਲਦੀ ਕਰੀ ਜਾਂਦੀ ਸੀਗੀ, ਕਰੇਲਿਆਂ ਦੇ ਛਿਲਕੇ ਉਤਾਰੀ ਜਾਂਦੀ ਸੀਗੀ। ਮੈਨੂੰ ਇਹ ਸੀ ਕਿ ਜਲਦੀ ਜਲਦੀ ਸਬਜ਼ੀ ਬਣਾ ਲਾਂ। ਕੱਲ੍ਹ ਦੇ ਕਰੇਲੇ ਪਏ ਆ, ਮੁਰਝਾ ਜੇ, ਕਿਉਂਕਿ ਬਾਹਰ ਹੀ ਪਏ ਸੀ, ਫਰਿੱਜ 'ਚ ਨਹੀਂ ਰੱਖੀ ਦੇ, ਤੇ ਉਹ ਮੁਰਝਾ ਜੇ ਗਏ ਸੀਗੇ।
ਅੱਛਾ ਹਾਂ, ਨਹਾ ਲਾ ਜਾ ਕੇ ਹੁਣ ਤੇ ਚਲਾ, ਛੇਤੀ ਕਰ, ਅੱਧੀ ਰਾਤ ਨੂੰ ਜਾਣਾ ਵਾ।
ਸਾਡੇ ਘਰ ਸਾਰੇ ਕਰੇ, ਮੈਂ ਵੀ ਕਰੇਲੇ ਖੁਸ਼ ਹੋ ਕੇ ਖਾਂਦੀ ਤੇ ਮੇਰੇ ਹਸਬੈਂਡ ਵੀ, ਤੇ ਬੇਟੇ ਨੂੰ ਪਨੀਰ ਦੀ ਸਬਜ਼ੀ ਬਣਾ ਦਈਦੀ ਆ ਜਦੋਂ ਅਸੀਂ ਕੁਛ ਇੱਦਾਂ ਦਾ ਬਣਾਈਦਾ। ਤੇ ਬੇਟਾ ਚਲਾ ਗਿਆ ਨਹਾਉਣ ਵਾਸਤੇ ਮੈਨੂੰ ਨਾਈਫ ਪਕੜਾ ਕੇ, ਜਾਂ ਹਜੇ ਆਪਣਾ ਸਮਾਨ ਇਕੱਠਾ ਕਰੂਗਾ ਫਿਰ ਜਾਊਗਾ। ਤੇ ਮੈਂ ਜਲਦੀ ਜਲਦੀ ਆਪਣੇ ਕਰੇਲਿਆਂ ਦੇ ਵਿੱਚ ਲੱਗੀ ਹੋਈ ਸੀ ਪਹਿਲਾਂ। ਫਰੈਂਡਸ, ਤੁਸੀਂ ਦੱਸਿਓ ਕਰੇਲੇ ਕਿਵੇਂ ਬਣਾਉਂਦੇ ਹੋ? ਮੈਂ ਤਾਂ ਪਹਿਲਾਂ ਛਿਲਕਾ ਉਤਾਰ ਕੇ ਫਿਰ ਇਹਨੂੰ ਅਸੀਂ ਨਮਕ ਲਾ ਕੇ ਰੱਖੀਦਾ ਥੋੜ੍ਹੀ ਦੇਰ ਲਈ, ਤੇ ਫਿਰ ਇਹਦਾ ਜਦੋਂ ਪਾਣੀ ਕੌੜਾ ਪਾਣੀ ਨਿਕਲ ਜਾਂਦਾ, ਫਿਰ ਅਸੀਂ ਇਹਨੂੰ ਧੋ ਕੇ ਫਿਰ ਇਹਦੇ ਵਿੱਚ, ਮੈਂ ਕਰੇਲੇ ਹਮੇਸ਼ਾ ਸੁੱਕਾ ਮਸਾਲਾ ਭਰ ਕੇ ਬਣਾਉਂਦੀ ਹਾਂ, ਕਿਉਂਕਿ ਸੁੱਕੇ ਮਸਾਲੇ ਵਾਲੇ ਜਿਹੜੇ ਕਰੇਲੇ ਹੁੰਦੇ ਆ ਨਾ, ਉਹ ਥੋੜ੍ਹੇ ਦਿਨ ਕੱਢ ਜਾਂਦੇ, ਮਤਲਬ ਇੱਕ ਦੋ ਦਿਨ ਆਪਾਂ ਰੱਖ ਕੇ ਇਹਨੂੰ ਖਾ ਸਕਦੇ ਹਾਂ।
ਤੌਲੀਆ ਵੀ ਲੈ ਕੇ ਜਾਈਦਾ ਹੁੰਦਾ ਨਾਲ।
ਤੇ ਜੇ ਆਪਾਂ ਪਿਆਜ਼ ਵਗੈਰਾ ਵਾਲੇ ਜਿਹੜੇ ਮਸਾਲੇ, ਗਿੱਲੇ ਮਸਾਲੇ ਵਾਲੇ ਹੁੰਦੇ ਆ, ਉਹਨਾਂ ਪਾਣੀ ਛੱਡ ਜਾਂਦੇ ਆ ਤੇ ਕਰੇਲੇ ਵੀ ਖਰਾਬ ਹੋ ਜਾਂਦੇ ਆ।
ਫਰੈਂਡਸ, ਅੱਜ ਅਸੀਂ ਬਣਾਉਣ ਲੱਗੇ ਹਾਂ ਕਰੇਲੇ।
ਇਸ ਕਰਕੇ ਅਸੀਂ ਜ਼ਿਆਦਾਤਰ ਕਰੇਲੇ ਇਹ ਸੁੱਕਾ ਮਸਾਲਾ ਭਰ ਕੇ ਬਣਾਈਦੇ ਆ, ਤੇ ਬਾਕੀ ਸਾਨੂੰ ਸਾਰਿਆਂ ਨੂੰ ਚੰਗੇ ਵੀ ਇਹੀ ਲੱਗਦੇ ਆ।
ਪਹਿਲਾਂ ਮੈਂ ਕਰੇਲਿਆਂ ਨੂੰ ਕਰੂੰਗੀ, ਛਿੱਲੂੰਗੀ, ਕਿਉਂਕਿ ਪਹਿਲਾਂ ਵਾਰਨਾ ਲਾਈ ਹੋਈ ਸੀ, ਛਿੱਲ ਇਹ ਗੱਲਾਂ ਕਰਦਾ ਪਿਆ ਗਾਲਾਂ ਕੱਢ ਦੇਖੋ ਨਹਾਉਣ ਵਾਸਤੇ।
ਇਸ ਕਰਕੇ ਅਸੀਂ, ਤੁਸੀਂ ਦੱਸਿਓ ਤੁਸੀਂ ਕਿਵੇਂ ਬਣਾਉਂਦੇ ਹੋ? ਤੇ ਮੈਂ ਬਾਹਰ ਖੜ੍ਹ ਕੇ ਲੌਬੀ ਦੇ ਵਿੱਚ ਡਾਈਨਿੰਗ ਟੇਬਲ ਦੇ ਕੋਲ ਹੀ ਖੜ੍ਹੇ ਹੋ ਕੇ ਸਾਰਾ ਕਟਿੰਗ ਕੁਟਿੰਗ ਸ਼ਟਿੰਗ ਸ਼ੂਟਿੰਗ ਕਰ ਲੈਂਦੀ ਹੁੰਦੀ ਆ, ਤੇ ਮੈਨੂੰ ਵੈਸੇ ਵੀ ਵਧੀਆ ਲੱਗਦਾ ਨਾਲੇ, ਤੇ ਹਵਾ ਹਰਿਆ ਹੈਗਾ ਉੱਪਰੋਂ, ਤੇ ਅੰਦਰ ਜਾ ਕੇ ਸਿਰਫ ਫਰਾਈ ਕਰਨ ਲਈ ਅੰਦਰ ਜਾਣਾ।
ਤੁਸੀਂ ਕਿੱਦਾਂ ਛਿੱਲਦੇ ਹੋ ਕਰੇਲੇ? ਛਿੱਲਦੇ ਹੋ? ਮੈਂ ਪਹਿਲਾਂ ਇਹਨਾਂ ਨੂੰ ਛਿੱਲੂੰਗੀ, ਫਿਰ ਇਹਨਾਂ ਨੂੰ ਨਮਕ ਲਗਾ ਕੇ ਰੱਖੂੰਗੀ, ਫਿਰ ਇਹਨਾਂ ਨੂੰ ਪਾਣੀ ਨਾਲ ਧੋਊਂਗੀ, ਫਿਰ ਅਸੀਂ ਬਣਾਉਂਗੇ।
ਤੇ ਕਈ ਲੋਕੀ ਹੁੰਦੇ ਆ ਜੀ ਪੰਜ ਘੰਟੇ ਲਾ ਦਿੰਦੇ ਆ ਕਰੇਲੇ ਬਣਾਉਣ ਨੂੰ, ਆਪਾਂ ਤਾਂ ਅੱਧੇ ਘੰਟੇ ਦੇ ਵਿੱਚ ਹੀ ਨਾਲ ਹੀ ਇਹਨਾਂ ਦੇ ਛਿਲਕੇ ਉਤਾਰੀ ਦੇ ਆ, ਤੇ ਨਾਲ ਹੀ ਫਰੈਂਡਸ ਮੈਂ ਫਿਰ ਇਹਨਾਂ ਨੂੰ ਨਮਕ ਲਾ ਕੇ ਰੱਖ ਦਿੰਦੀ ਆ ਤੇ ਨਾਲ ਹੀ ਅਸੀਂ ਬਣਾ ਲਈਦੇ ਆ। ਸਾਰੇ ਦੇਖੋ, ਸਾਰੇ ਕਰੇਲੇ ਮੇਰੇ ਛਿੱਲ ਹੋ ਗਏ। ਮੈਂ ਹੁਣ ਇਹਨਾਂ ਨੂੰ ਲਗਾਉਂਗੀ ਨਮਕ, ਕੱਲੇ ਕੱਲੇ ਨੂੰ ਨਮਕ ਲਗਾ ਕੇ ਕਰੇਲੇ ਨੂੰ ਫਿਰ ਅਸੀਂ ਰੱਖ ਦੇਣਾ ਇਹਨੂੰ, ਤੇ ਦਸ ਮਿੰਟ ਦੇ ਵਿੱਚ ਹੀ ਜਿਹੜਾ ਇਹਦਾ ਕੌੜਾ ਪਾਣੀ ਹੁੰਦਾ ਸਾਰਾ ਨਿਕਲ, ਕੜੱਤਣ ਨਿਕਲ ਜਾਂਦੀ ਆ, ਤੇ ਮਤਲਬ ਖਾਣ ਦੇ ਵਿੱਚ ਬਿਲਕੁਲ ਵੀ ਕੌੜੇ ਨਹੀਂ ਲੱਗਦੇ ਕਰੇਲੇ।
ਉਨੀ ਦੇਰ ਨੂੰ ਫਿਰ ਮੈਂ ਪਿਆਜ਼ ਪੂਜ ਕਟਿੰਗ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਅਸੀਂ ਵਿੱਚ ਨਾ ਪਿਆ ਸਾਬਤ ਪਿਆਜ਼ ਕੱਟ ਕਰਕੇ, ਛੋਟੇ ਜਿਹੜੇ ਪਿਆਜ਼ ਹੁੰਦੇ ਆ ਕੱਟ ਕਰਕੇ ਉਹ ਪਾਈਦੇ ਆ ਤੇ ਕੱਚਰੇ ਕੱਚਰੇ ਬੜੇ ਟੇਸਟੀ ਲੱਗਦੇ ਆ।
ਦੇਖੋ, ਅਸੀਂ ਨਮਕ ਲਗਾਉਣਾ ਸਟਾਰਟ ਕੀਤਾ। ਨਮਕ ਲਗਾਉਣ ਤੋਂ ਬਾਅਦ ਕਰੇਲਿਆਂ ਨੂੰ ਥੋੜ੍ਹੀ ਕੁ ਦਸ ਪੰਦਰਾਂ ਮਿੰਟ ਲਈ ਅਸੀਂ ਰੱਖ ਦਾਂਗੇ, ਤਾਂ ਕਿ ਇਹਦੇ ਵਿੱਚ ਜਿਹੜਾ ਕੌੜਾਪਣ ਹੁੰਦਾ ਨਾ, ਉਹ ਨਿਕਲ ਜਾਂਦਾ ਆ।
ਨਾਲ ਹਰੀਆਂ ਮਿਰਚਾਂ ਪਾਈ ਦੀਆਂ, ਕਈ ਵਾਰੀ ਆਲੂ ਪਾ ਲਈਦੇ ਆ, ਕਿਉਂਕਿ ਹੇਮਨ ਨੂੰ ਪੁੱਛ ਲਈਦਾ ਵੀ ਆਲੂ ਖਾਣੇ, ਜੇ ਉਹਨੇ ਖਾਣੇ ਹੋਣ ਤਾਂ ਇੱਕ ਦੋ ਆਲੂ ਵੀ ਛੋਟੇ ਛੋਟੇ ਕਚਰੀਆਂ ਕਰਕੇ ਪਾ ਲਈਦੇ, ਨਹੀਂ ਤਾਂ ਨਹੀਂ।
ਫਿਰ ਅਸੀਂ ਇਹਨਾਂ ਨੂੰ ਫਰਾਈ। ਸਾਰੇ ਕਰੇਲਿਆਂ ਨੂੰ ਆਪਾਂ ਨਮਕ ਲਗਾ ਦੇਣਾ।
ਅੱਜ ਨਹੀਂ ਪਾਣੇ ਮੈਂ ਆਲੂ, ਅੱਜ ਸਿਰਫ ਪਿਆਜ਼ ਮਿਰਚਾਂ ਪਾਣੀਆਂ।
ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੁੰਦੇ ਮੈਨੂੰ ਜ਼ਰੂਰ ਦੱਸਿਓ ਫਰੈਂਡਸ। ਅਸੀਂ ਤਾਂ ਇੱਦਾਂ ਹੀ ਬਣਾਉਂਦੇ ਹਾਂ।
ਸਾਰੇ ਕਰੇਲਿਆਂ ਨੂੰ ਲਗਾ ਦਿੱਤਾ ਲੂਣ ਤੇ ਹੇਮਨ ਚਲਾ ਗਿਆ ਨਹਾਉਣ। ਤੇ ਮੈਂ ਉਹਨੂੰ ਕਹਿੰਦੀ ਸੀ ਟਾਵਲ ਟੂਵਲ ਆਪਣਾ ਲੈ ਕੇ ਜਾਈਂ, ਕਿਉਂਕਿ ਮੈਂ ਕੰਮ ਕਰਦੀ ਪਈ ਹਾਂ ਤੇ ਮੈਂ ਨਹੀਂ ਫਿਰ ਦੇ ਸਕਦੀ।
ਦੇਖੋ, ਹੁਣ ਮੈਂ ਸਾਰੇ ਕਰੇਲਿਆਂ ਨੂੰ ਨਮਕ ਲਗਾ ਹੁਣ ਇਹਨੂੰ ਮੈਂ ਰੱਖੂੰਗੀ ਪੰਜ ਦਸ ਮਿੰਟ।
ਨਮਕ ਲਗਾਤਾ, ਹੁਣ ਆਪਾਂ ਇਹਨਾਂ ਨੂੰ ਰੱਖਾਂਗੇ ਦਸ ਮਿੰਟ ਲਈ। ਉਨੀ ਦੇਰ ਦੇ ਵਿੱਚ ਮੈਂ ਪਿਆਜ਼ ਪੂਜ ਕੱਟ ਲੈਣੇ ਆ ਤੇ ਨਮਕ ਲਗਾ ਕੇ ਜਿਹੜੇ ਰੱਖੇ ਸੀਗੇ ਕਰੇਲੇ ਉਹ ਮੈਂ ਧੋ ਲਏ ਹੈਗੇ ਆ।
ਹੁਣ ਮੈਂ ਦੇਖੋ, ਅਸੀਂ ਕਰੇਲੇ ਕੱਟ ਕਰਕੇ ਰੱਖ ਲਿਆ।
ਤੇ ਹੁਣ ਆਪਾਂ ਪਾਵਾਂਗੇ ਕੜਾਹੀ ਦੇ ਵਿੱਚ ਤੇਲ।
ਬਣਾਉਣ ਦੇ ਲਈ
ਕੜਾਹੀ ਨੂੰ ਔਨ ਕਰਕੇ ਤੇ ਉਸ ਤੋਂ ਪਹਿਲਾਂ ਬਣਾਉਣ ਲੱਗੀ ਹਾਂ ਮੈਂ ਮਸਾਲਾ ਜਿਹੜਾ ਅਸੀਂ ਕਰੇਲਿਆਂ ਦੇ ਵਿੱਚ ਭਰਨਾ।
ਨਮਕ, ਚਮਚ ਹਲਦੀ, ਮਿਰਚਾਂ,
ਮਸਾਲਿਆਂ ਦੇ ਵਿੱਚ ਲੈਣਾ ਨਮਕ, ਮਿਰਚ, ਗਰਮ ਮਸਾਲਾ, ਹਲਦੀ, ਚਾਟ ਮਸਾਲਾ, ਜ਼ੀਰਾ ਮਸਾਲਾ,
ਠੀਕ ਹੈ, ਤੇ ਚਾਟ ਮਸਾਲਾ।
ਧਨੀਆ ਮਸਾਲਾ। ਇਹ ਸਾਰੇ ਮਸਾਲੇ ਆਪਾਂ ਲੈ ਕੇ ਤੇ ਇੱਕ ਇੱਕ ਇਹ ਮਤਲਬ ਇਹਦਾ ਪਾਊਡਰ ਮਿਕਸ ਕਰ ਲੈਣਾ ਵਾ, ਇਹ ਇਹਦੇ ਵਿੱਚ ਭਰਨਾ ਵਾ। ਬਹੁਤ ਹੀ ਟੇਸਟੀ ਕਰੇਲੇ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇਹ ਮੈਂ ਪਾਊਡਰ ਵੀ ਬਣਾ ਲਿਆ ਤੇ ਕੜਾਹੀ ਰੱਖ ਦਿੱਤੀ ਉੱਪਰ। ਤੇ ਤੇਲ ਅਸੀਂ ਨਾ ਸਾੜ ਕੇ ਰੱਖਿਆ ਹੁੰਦਾ ਥੋੜ੍ਹਾ ਜਿਹਾ, ਵੀ ਕਈ ਵਾਰੀ ਇੰਸਟੈਂਟ ਕੋਈ ਚੀਜ਼ ਬਣਾਉਣੀ ਪੈਂਦੀ ਹੈ ਤੇਲ, ਕਿਉਂਕਿ ਅਸੀਂ ਸਰਸੋਂ ਦਾ ਆਇਲ ਜ਼ਿਆਦਾ ਯੂਜ਼ ਕਰਦੇ ਸਬਜ਼ੀਆਂ ਦੇ ਵਿੱਚ, ਜਾਂ ਦੇਸੀ ਘੀ ਜਾਂ ਸਰਸੋਂ ਦਾ ਆਇਲ। ਤੇ ਫਿਰ ਨਾ ਤੇਲ ਗਰਮ ਹੋਣ ਨੂੰ ਬੜਾ ਟਾਈਮ ਲੱਗਦਾ ਆ ਤੇ ਲੇਟ ਹੋ ਜਾਂਦੀ ਹੈ ਸਬਜ਼ੀ ਸੁਬਜ਼ੀ।
ਆਇਲ ਅਸੀਂ ਲਗਾ ਲਿਆ।
ਤੇ ਇਸ ਕਰਕੇ ਅਸੀਂ ਥੋੜ੍ਹਾ ਤੇਲ ਨਾ ਸਾੜ ਕੇ ਰੱਖਿਆ ਹੁੰਦਾ, ਮਤਲਬ ਗਰਮ ਕਰਕੇ ਉਹਦਾ ਜਿਹੜਾ ਉਹ ਹੁੰਦਾ ਨਾ ਧੂੰਆਂ ਜਿਹਾ ਉਹ ਕੱਢਿਆ ਹੁੰਦਾ।
ਆਹ ਅਸੀਂ ਪਿਆਜ਼ ਕੱਟੇ ਆ, ਮਿਰਚਾਂ ਇਹ ਵੀ ਅਸੀਂ ਨਾਲ ਪਾਵਾਂਗੇ।
ਤੇ ਹੁਣ ਮੈਂ ਸਾਰੇ ਮਸ ਜਿਹੜੇ ਕਰੇਲੇ ਹੈਗੇ ਆ ਉਹਨਾਂ ਨੂੰ ਭਰਨਾ ਸਟਾਰਟ ਕਰਨਾ।
ਇਹਨਾਂ ਨੂੰ ਅਸੀਂ ਇੱਦਾਂ ਕੱਟ ਕਰ ਲੈਂਦੇ ਹਾਂ।
ਤੇ ਮੈਂ ਕਿਹਾ ਪਹਿਲਾਂ ਪਿਆਜ਼ਾਂ ਦੇ ਵਿੱਚ ਕੱਟ ਕਰ ਲਈਏ। ਪਿਆਜ਼ ਛਿੱਲ ਕੇ ਰੱਖੇ ਹੋਏ ਸੀ, ਕੱਟ ਕੀਤਾ ਹੀ ਨਹੀਂ, ਯਾਦ ਭੁੱਲ ਗਿਆ। ਮਿਰਚਾਂ ਦੇ ਵਿੱਚ ਕੱਟ ਕਰ ਲਿਆ ਸੀ, ਪਿਆਜ਼ਾਂ ਦੇ ਵਿੱਚ ਕੱਟ ਨਹੀਂ ਕੀਤਾ। ਤੇ ਉਹਦੇ ਵਿੱਚ ਕੱਟ ਕਰਨਾ ਤੇ ਉਸ ਤੋਂ ਬਾਅਦ ਮੈਂ ਭਰਨੇ ਕਰੇਲੇ ਤੇ ਨਾਲ ਦੀ ਨਾਲ ਹੀ ਆਪਾਂ ਕੜਾਹੀ ਦੇ ਵਿੱਚ ਛੱਡ ਦੇਣੇ ਆ। ਤੇ ਫਿਰ ਦੇਖਿਓ ਤੁਸੀਂ ਬਣਨ ਤੋਂ ਬਾਅਦ ਇੰਨਾ ਸੋਹਣੀ ਸਮੈਲ ਆਉਂਦੀ ਆ। ਜਦੋਂ ਮੈਂ ਕਰੇਲੇ ਬਣਾਉਣੀ ਆ ਪੂਰੇ ਘਰ ਦੇ ਵਿੱਚ ਸਾਰੇ ਖੰਘਣ ਲੱਗ ਜਾਂਦੇ, ਇੰਨਾ ਤੇਜ਼ ਮਸਾਲਾ ਹੁੰਦਾ। ਪਰ ਜੇ ਨਾ ਨਾ ਪਾਵਾਂ ਤੇ ਫਿਰ ਸਾਰੇ ਕਹਿੰਦੇ ਜੀ ਆਹ ਫਿੱਕੇ ਬਣਾਤੇ, ਇਹਦੇ ਵਿੱਚ ਲੂਣ ਘੱਟ।
ਸਾਡੇ ਪਿਆਜ਼ ਕੱਟ ਲੈਣੇ ਤਾਂ ਆਪਾਂ ਬਾਅਦ ਵਿੱਚ ਪਾਵਾਂਗੇ, ਪਹਿਲਾਂ ਅਸੀਂ ਪਾਵਾਂਗੇ ਪਹਿਲਾਂ ਅਸੀਂ ਪਾਵਾਂਗੇ ਕਰੇਲੇ ਕਰੇਲੇ
ਇਸ ਕਰਕੇ ਅਸੀਂ ਸਭ ਕੁਛ ਖਿੱਚ ਕੇ ਪਾਈਦਾ, ਲੂਣ, ਮਿਰਚ, ਮਸਾਲਾ, ਹਲਦੀ, ਭਾਵੇਂ ਖੰਘਾਂ ਲੱਗ ਜਾਣ। ਮੈਂ ਤੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਜਾਂਦੀ ਹੁੰਦੀ ਹਾਂ ਕਿ ਧੂੰਆਂ ਵੀ ਮੇਰੇ ਕਮਰੇ 'ਚ ਨਾ ਵੜ ਜਾਵੇ, ਕਿਉਂਕਿ ਮੁੜ ਕੇ ਆ ਕੇ ਬਹਿਣਾ ਹੁੰਦਾ ਤੇ ਫਿਰ ਮੁਸ਼ਕਲ ਹੋ ਜਾਂਦੀ ਆ।
ਇੱਦਾਂ ਹੈਗੀਆਂ ਗੱਲਾਂ ਬਾਤਾਂ। ਤੇ ਤੁਸੀਂ ਦੱਸਿਓ ਵੀ ਤੁਸੀਂ ਕਰੇਲੇ ਕਿੱਦਾਂ ਬਣਾਉਂਦੇ ਹੋ, ਤੁਹਾਨੂੰ ਕਿੱਦਾਂ ਜ਼ਿਆਦਾ ਚੰਗੇ ਲੱਗਦੇ, ਸੁੱਕੇ ਮਸਾਲੇ ਵਾਲੇ ਜਾਂ ਫਿਰ ਉਹ ਜਿਹੜੇ ਕੱਟ ਗਿੱਲੇ ਮਸਾਲੇ ਵਾਲੇ ਹੁੰਦੇ ਆ, ਕੁੱਟ ਕੇ ਬਣਾਉਂਦੇ ਆ, ਉਹ ਵਾਲੇ ਵਧੀਆ ਲੱਗਦੇ ਧਾਗੇ ਬੰਨ੍ਹ ਕੇ।
ਮੈਂ ਵੀ ਕਰੇਲੇ ਜਲਦੀ ਪਾ ਦਿੱਤੇ ਮੈਂ ਸੁੱਕੇ ਮਸਾਲੇ ਵਾਲੇ ਬਣਾਉਂਦੀ ਹਾਂ, ਕਿਉਂਕਿ ਜਦੋਂ ਪਿਆਜ਼ ਵਾਲਾ ਮਸਾਲਾ ਬਣਾਉਂਦੇ ਹਾਂ ਨਾ, ਤੇ ਉਹਦਾ ਪਾਣੀ ਜ਼ਿਆਦਾ
ਤੇ ਅਸੀਂ ਤਾਂ ਇੱਦਾਂ ਬਣਾਈਦੇ ਆ ਜੀ, ਸਾਨੂੰ ਇੱਦਾਂ ਵਧੀਆ ਲੱਗਦੇ ਆ। ਇੱਕ ਤਾਂ ਕੰਮ ਜਲਦੀ ਹੋ ਜਾਂਦਾ, ਦੂਜੇ ਟੇਸਟੀ ਬਣਦੇ ਆ, ਦੂਜੇ ਤੀਜਾ ਦੋ ਤਿੰਨ ਦਿਨ ਕੱਢ ਵੀ ਜਾਂਦੇ ਆ ਫਰਿੱਜ ਦੇ ਵਿੱਚ।
ਸਾਨੂੰ ਇੱਦਾਂ ਹੀ ਜ਼ਿਆਦਾ ਤੁਸੀਂ ਦੱਸੋ ਫਰੈਂਡਸ, ਤੁਸੀਂ ਕਿਵੇਂ ਬਣਾਉਂਦੇ ਹੋ?
ਤੇ ਆਲਮੋਸਟ ਸਾਰੇ ਹੀ ਕਰੇਲੇ ਜਿਹੜੇ ਹੈਗੇ ਆ ਮੈਂ ਭਰ ਦਿੱਤੇ ਆ, ਤੇ ਹੁਣ ਵਾਰੀ ਆ ਜਾਣੀ ਇਹਨਾਂ ਨੂੰ ਕੜਾਹੀ ਦੇ ਵਿੱਚ ਪਾਉਣ ਦੀ। ਕੜਾਹੀ ਦੇ ਵਿੱਚ ਪਾਏ ਤੇ ਬਣੇ ਸਮਝ ਲਓ, ਕਿਉਂਕਿ ਆਪਾਂ ਫੁੱਲ ਆਂਚ ਤੇ ਇਹਨੂੰ ਰੱਖ ਦੇਣਾ ਸੜਨ ਵਾਸਤੇ। ਕੱਚੇ ਕੱਚੇ ਨਹੀਂ ਕਰੇਲੇ ਵਧੀਆ ਲੱਗਦੇ, ਪੂਰੇ ਫਰਾਈ ਹੋਣ, ਐਨ ਲਾਲ ਹੋਣ, ਫਿਰ ਜ਼ਿਆਦਾ ਵਧੀਆ ਲੱਗਦੇ ਆ।
ਹੁਣ ਅਸੀਂ ਇੱਕ ਇੱਕ ਕਰਕੇ ਕੜਾਹੀ ਦੇ ਵਿੱਚ ਪਾਵਾਂਗੇ।
ਲਓ ਜੀ, ਆਪਾਂ ਪਾਉਣੇ ਸਟਾਰਟ ਕਰ ਦਿੱਤੇ ਕਰੇਲੇ ਕੜਾਹੀ 'ਚ। ਇੱਕ ਇੱਕ ਕਰਕੇ ਆਪਾਂ ਸਾਰੇ ਕਰੇਲੇ ਲਾ ਕੜਾਹੀ ਦੇ ਵਿੱਚ। ਆਹ ਲਓ ਜੀ ਗਏ। ਤੇ ਕਰੇਲੇ ਸੁੱਕਣਾ ਥੋੜ੍ਹੇ ਹੀ ਸੀਗੇ ਅੱਜ ਤੱਕ ਜੀ। ਪਤਾ ਕੀ, ਜ਼ਿਆਦਾ ਚੀਜ਼ ਲਿਆਓ ਨਾ ਤੇ ਰੁਲਦੀ ਰਹਿੰਦੀ ਫਰਿੱਜ ਦੇ ਵਿੱਚ। ਹੁਣ ਮੈਂ ਉਨੀ ਚੀਜ਼ ਲੈ ਕੇ ਆਉਂਦੀ ਹਾਂ ਕਿ ਜਿੰਨੀ ਖਾਧੀ ਜਾਵੇ, ਸੁੱਟਣੀ ਨਾ ਪਵੇ। ਤੇ ਕਰੇਲੇ ਗਏ ਆ ਵਿੱਚ ਕੜਾਹੀ ਦੇ, ਤੇ ਹੁਣ ਇਹਨਾਂ ਨੇ ਬਣ ਜਾਣਾ ਵਾ। ਮੈਨੂੰ ਨਾ ਜਦੋਂ ਮੈਂ ਕਿਚਨ 'ਚ ਕੰਮ ਕਰਦੀ ਹੁੰਦੀ ਹਾਂ ਨਾ, ਮੈਨੂੰ ਖਲਾਰਾ ਜਿਹਾ ਚੰਗਾ ਨਹੀਂ ਲੱਗਦਾ। ਮੈਂ ਨਾਲ ਦੀ ਨਾਲ ਹੀ ਜਿਹੜਾ ਕੋਈ ਭਾਂਡਾ ਥਾਂ ਹੁਣ ਮੈਂ ਕੋਈ ਪਲੇਟ ਧੋ ਕੇ ਨਾਲ ਦੀ ਨਾਲ ਹੀ ਸਾਈਡ 'ਤੇ ਰੱਖ ਦਿੰਦੀ ਹਾਂ। ਮਤਲਬ ਕਿ ਨਾਲ ਦੀ ਨਾਲ ਹੀ ਮੈਂ ਆਪਣੀ ਸੈਲਫ ਸਾਫ਼ ਰੱਖਦੀ ਹਾਂ। ਕਈ ਲੋਕੀ ਹੁੰਦੇ ਆ ਕਿ ਬੜਾ ਖਲਾਰਾ ਰਸੋਈ ਦੇ ਵਿੱਚ, ਮੈਨੂੰ ਰਸੋਈ 'ਚ ਵੜਨ ਨੂੰ ਮਨ ਨਹੀਂ ਕਰਦਾ ਜੇ ਖਲਾਰਾ ਹੋਵੇ ਤਾਂ। ਤੇ ਇੱਦਾਂ ਜੀ ਹੁਣ ਕਰੇਲੇ ਗਏ ਆਪਣੀ ਕੜਾਹੀ ਦੇ ਵਿੱਚ, ਤੇ ਆਏ ਹੁਣ ਬਣ ਜਾਣੇ ਆ ਜਲਦੀ ਤੋਂ ਜਲਦੀ।
ਕਰੇਲੇ ਪਾਤੇ। ਕਰੇਲੇ ਜਦੋਂ ਫਰਾਈ ਹੋਣਗੇ, ਉਦੋਂ ਅਸੀਂ ਇਹਦੇ ਵਿੱਚ ਪਿਆਜ਼ ਤੇ ਮਿਰਚਾਂ ਪਾਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਫਰਾਈ ਹੋਣ ਤੋਂ।
ਤੇ ਫਿਰ ਆਪਾਂ ਇਹਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਵੀ ਪਾ ਦੇਣੀਆਂ, ਤੇ ਉਸ ਤੋਂ ਬਾਅਦ ਪਾ ਦੇਣਾ ਥੋੜ੍ਹਾ ਜਿਹਾ ਚਾਟ ਮਸਾਲਾ।
ਦੇਖੋ ਫਰੈਂਡਸ, ਅਸੀਂ ਪਿਆਜ਼ ਵੀ ਪਾ ਦਿੱਤੇ ਵਿੱਚ, ਮਿਰਚਾਂ ਵੀ ਜਿਹੜੀਆਂ ਕੱਟ ਕੀਤੀਆਂ ਸੀ ਉਹ ਵੀ ਪਾਤੀਆਂ ਤੇ ਸੁੱਕਾ ਮਸਾਲਾ ਵੀ ਪਾ ਦਿੱਤਾ ਹੁਣ।
ਜਿਹੜਾ ਮਸਾਲਾ ਬਚਿਆ ਸੀਗਾ ਸੁੱਕਾ ਮਸਾਲਾ ਭਰਨ ਤੋਂ ਬਾਅਦ ਕਰੇਲੇ, ਉਹ ਵੀ ਆਪਾਂ ਵਿੱਚ ਪਾਤਾ।
ਬਸ ਇੱਕ ਵਾਰੀ ਇਹਨੂੰ ਪਲਟੀ ਮਰਵਾਉਣੀ ਹੈ ਤੇ ਕਰੇਲੇ ਸਾਡੇ ਬਣ ਕੇ ਹੋ ਜਾਣੇ ਤਿਆਰ।
ਤੇ ਹੁਣ ਇਹਦੀ ਮਰਵਾਣੀ ਥੋੜ੍ਹੀ ਜਿਹੀ ਪਲਟੀ ਪਲਟੀ ਮਰਵਾਉਣ ਤੋਂ ਬਾਅਦ ਜਿਹੜੇ ਕਿ ਕੱਚੇ ਸੀਗੇ ਪਿਆਜ਼ ਥੋੜ੍ਹੇ ਜਿਹੇ ਕੱਚਰੇ ਜਿਹੇ ਬਣ ਜਾਣੇ ਆ, ਤੇ ਮਿਰਚਾਂ ਵੀ ਉੱਦਾਂ ਦੀਆਂ ਬਣ ਜਾਣੀਆਂ। ਤੇ ਕੱਚਰੇ ਜਿਹੇ ਪਿਆਜ਼ ਕਰੇਲਿਆਂ ਦੇ ਵਿੱਚ ਮੈਨੂੰ ਬੜੇ ਟੇਸਟੀ ਲੱਗਦੇ ਆ, ਸਾਰਿਆਂ ਨੂੰ ਸਾਨੂੰ ਬੜੇ ਟੇਸਟੀ ਲੱਗਦੇ ਆ। ਤੇ ਥੋੜ੍ਹੀ ਦੇਰ ਲਈ ਇਹਨੂੰ ਢੱਕਣ ਲਗਾ ਕੇ ਰੱਖਾਂਗੇ। ਕਰੇਲੇ ਤਾਂ ਆਲਮੋਸਟ ਬਣ ਹੀ ਗਏ ਹੈਗੇ ਆ, ਕਿਉਂਕਿ ਪਿਆਜ਼ ਤੇ ਹਰੀਆਂ ਮਿਰਚਾਂ ਮੈਂ ਐਂਡ ਦੇ ਵਿੱਚ ਪਾਉਂਦੀ ਹੁੰਦੀ ਜਦੋਂ ਕਰੇਲੇ ਐਨ ਬਣ ਜਾਂਦੇ ਆ ਨਾ, ਕਿ ਬਸ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਲਗਾਉਣਾ ਪਵੇ, ਮਤਲਬ ਕਚਰਾ ਕਚਰਾ ਨਹੀਂ, ਕਚਰੀਆਂ ਜਿਹੀਆਂ ਬਣ ਜਾਣ, ਮਤਲਬ ਗਲ ਨਾ ਜਾਣ ਪਿਆਜ਼, ਹੈ ਨਾ।
ਬਹੁਤ ਹੀ ਟੇਸਟੀ ਟੇਸਟੀ ਕਰੇਲੇ ਹੋ ਗਏ ਤਿਆਰ। ਥੋੜ੍ਹੀ ਦੇਰ ਅਸੀਂ ਇਹਨੂੰ ਰੱਖਾਂਗੇ।
ਉਹ ਹੁਣ ਇਹਨੂੰ ਆਪਾਂ ਲਗਾ ਦੇਣਾ ਢੱਕਣ ਥੋੜ੍ਹਾ ਥੋੜ੍ਹੀ ਦੇਰ ਲਈ।
ਥੋੜ੍ਹੀ ਦੇਰ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਫਰੈਂਡ, ਦੇਖਦੇ ਹਾਂ ਫਰੈਂਡ।
ਜਦੋਂ ਆਪਾਂ ਚੁੱਕਾਂਗੇ ਤੇ ਆਹ ਹਾ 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 ਮਸਾਲੇਦਾਰ ਖਿੜੇ ਖਿੜੇ ਕਰੇਲੇ ਬਣ ਗਏ।
ਦੇਖੋ, ਕਰੇਲੇ ਹੋ ਗਏ ਤਿਆਰ,
ਮੂੰਹ 'ਚ ਆ ਗਿਆ ਮੇਰੇ ਪਾਣੀ।
Ready to eat.
ਤੇ ਤੁਸੀਂ ਦੱਸਿਓ ਫਰੈਂਡਸ, ਕਿੱਦਾਂ ਲੱਗੀ ਮੇਰੀ ਰੈਸਿਪੀ, ਕਿੱਦਾਂ ਦਾ ਲੱਗਾ ਬਣਾਉਣ ਦਾ ਤਰੀਕਾ ਤੇ ਕਿ ਕਰੇਲਿਆਂ ਦਾ ਕਲਰ ਕਿੱਦਾਂ ਦਾ, ਕਿਹਨੂੰ ਕਿਹਨੂੰ ਪਸੰਦ ਆ ਕਰੇਲੇ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਆ ਗਏ ਆਪਣੇ ਕਰੇਲੇ। ਵੈਰੀ ਵੈਰੀ
ਮੇਰੇ ਫੇਵਰੇਟ ਆ ਕਰੇਲੇ, ਆਈ ਲਵ ਕਰੇਲਾਸ। ਸੋ ਇਹ ਸੀ ਮੇਰੀ ਰੈਸਿਪੀ।
ਲੋ ਜੀ।
ਜੇ ਨਹੀਂ ਪਸੰਦ ਫਰੈਂਡਸ ਤਾਂ ਵੀ ਦੱਸਿਓ, ਤੁਸੀਂ ਵੀ ਬਣਾਈਓ ਤੇ ਬਣਾ ਕੇ ਮੈਨੂੰ ਦੱਸਿਓ। ਜੇ ਜਿੱਦਾਂ ਤੁਹਾਨੂੰ ਪਸੰਦ ਆ ਉਹ ਦੱਸਿਓ, ਇੱਦਾਂ ਚੰਗੇ ਲੱਗਦੇ ਜਾਂ ਦੂਜੇ ਚੰਗੇ ਲੱਗਦੇ ਆ। ਮੇਰਾ ਬਲੌਗ ਕਿਵੇਂ ਦਾ ਲੱਗਿਆ? Thank you, bye bye, okay.